ਹਾਂਜੀ ਦੋਸਤੋ, ਆਪ ਸਭ ਨੂੰ ਪਤਾ ਹੀ ਹੈ ਕਿ ਪੋਹ ਮਹੀਨੇ ਦੀ ਕੜਕਦੀ ਠੰਡ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ-ਛੋਟੇ ਲਾਲਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਸੀ। ਸਿੱਖ ਧਰਮ ਦੀ ਖਾਤਰ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਸਾਰਾ ਪਰਿਵਾਰ ਵਾਰਤਾ ਸੀ। ਅੱਜ ਦੇ ਦਿਨ ਛੱਬੀ ਦਸੰਬਰ ਨੂੰ ਸਰਹੰਦ ਸੂਬੇ ਨਵਾਬ ਵਜ਼ੀਰ ਖਾਨ ਦੀ ਕਚਹਿਰੀ ਵਿੱਚ ਛੋਟੇ ਸਾਹਿਬਜ਼ਾਦਿਆਂ ਨੂੰ ਪਹਿਲੇ ਦਿਨ ਪੇਸ਼ ਕੀਤਾ ਗਿਆ ਸੀ। ਛੋਟੇ ਲਾਲਾਂ ਨੂੰ ਸਿੱਖ ਧਰਮ ਛੱਡਣ ਲਈ ਮਜਬੂਰ ਵੀ ਕੀਤਾ ਗਿਆ ਸੀ। ਉਹਨਾਂ ਨੇ ਆਪਣਾ ਸਿੱਖ ਧਰਮ ਨਹੀਂ ਛੱਡਿਆ। ਪਰ ਦੋਸਤੋ, ਆਉਣ ਵਾਲੀਆਂ ਪੀੜ੍ਹੀਆਂ ਸਿੱਖ ਇਤਿਹਾਸ ਨੂੰ ਭੁੱਲਦੀਆਂ ਜਾ ਰਹੀਆਂ ਨੇ। ਪੋਹ ਮਹੀਨੇ ਵਿੱਚ ਸਿੱਖ ਵਿਆਹ ਸ਼ਾਦੀਆਂ ਨਹੀਂ ਕਰਦੇ ਸਨ, ਕਿਉਂਕਿ ਇਹ ਸਮਾਂ ਸਾਡੇ sikh kaum ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਸਨ। ਅਸੀਂ ਕਿਸੇ ਵੀ ਧਰਮ ਨੂੰ ਮਾੜਾ ਨਹੀਂ ਕਹਿੰਦੇ, ਪਰ ਦੋਸਤੋ, ਕਈ ਸਿੱਖ ਧਰਮ ਨਾਲ ਸੰਬੰਧਿਤ ਬੱਚੇ ਸ਼ਹੀਦੀ ਦਿਹਾੜੇ ਭੁੱਲ ਕੇ chritsmas ਮਨਾ ਰਹੇ ਹਨ। ਇਹ ਸਾਡੀ ਕੌਮ ਦੇ ਲਈ ਬਹੁਤ ਸ਼ਰਮ ਦੀ ਗੱਲ ਹੈ। ਮਾਪਿਆਂ ਨੂੰ ਚਾਹੀਦਾ ਹੈ ਆਪਣੇ ਬੱਚਿਆਂ ਨੂੰ ਸਿੱਖ ਇਤਿਹਾਸ ਬਾਰੇ ਚਾਨਣਾ ਪਾਉਣਾ ਚਾਹੀਦਾ ਹੈ। ਆ ਇੱਕ ਕੈਨੇਡਾ ਤੋਂ ਵੀਡੀਓ ਨਿਕਲ ਕੇ ਸਾਹਮਣੇ ਆਈ ਹੈ ਦੋਸਤੋ, ਜਿੱਥੇ ਪੰਜਾਬੀ ਸਟੂਡੈਂਟਸ ਮੁੰਡੇ ਕੁੜੀਆਂ chritsmas ਮਨਾ ਰਹੇ ਹਨ, ਆਪਣੇ ਇਤਿਹਾਸ ਨੂੰ ਭੁੱਲ ਕੇ ਜਸ਼ਨ ਮਨਾ ਰਹੇ ਹਨ। ਲੋਕਾਂ ਨੇ ਕੀ ਕੁਛ ਆਖਿਆ ਇਸ ਵੀਡੀਓ ਦੇ ਬਾਰੇ, ਆਓ ਲੈ ਚੱਲਦੇ ਹਾਂ ਪੂਰੀ ਵੀਡੀਓ ਦੇ ਵੱਲ। ਪਹਿਲੇ ਵੀਰ ਨੇ ਲਿਖਿਆ, ਦੁਸ਼ਮਣ ਮਰੇ ਤੇ ਸਪੀਕਰ ਉੱਚੀ ਨਹੀਂ ਵਜਾਈਦਾ, ਜੇ ਕੌਮ 'ਚ ਹੋਵੇ ਸੋਗ ਤਾਂ ਬਗਾਨਾ ਤਿਉਹਾਰ ਨਹੀਂ ਮਨਾਈਦਾ। Let us remember the sacrifice of Shri Guru Gobind Singh Ji on twenty fifth December. ਇਸ ਤੋਂ ਅਗਲੇ ਵੀਰ ਨੇ ਲਿਖਿਆ, ਆਪਣੇ ਘਰੇ ਸੋਗ ਹੋਵੇ ਤਾਂ ਬਗਾਨੀ ਬਰਾਤ 'ਚ ਨੱਚਣਾ ਸ਼ੋਭਾ ਨਹੀਂ ਦਿੰਦਾ, ਲੱਖ ਦੀ ਲਾਹਨਤ ਹੈ ਇਹੋ ਜਿਹਿਆਂ ਤੇ, ਵਾਹਿਗੁਰੂ ਸੁਮੱਤ ਬਖਸ਼ੇ ਇਹਨਾਂ ਨੂੰ। ਉਸ ਤੋਂ ਅਗਲੇ ਵੀਰ ਨੇ ਲਿਖਿਆ, ਕਿੱਥੇ ਲੇਖਾ ਦੇਣਾ ਜਾ ਕੇ। ਉਸ ਤੋਂ ਅਗਲੇ ਵੀਰ ਨੇ ਲਿਖਿਆ, ਸ਼ਰਮ ਖਾ ਲਓ ਮਰੀਆਂ ਜ਼ਮੀਰਾਂ ਵਾਲਿਓ, ਸ਼ਹੀਦੀ ਦਿਨ ਚੱਲਦੇ ਆ। ਇਸ ਵੀਡੀਓ ਦੇ ਬਾਰੇ ਦੋਸਤੋ ਆਪੋ ਆਪਣੇ ਸੁਝਾਅ ਸਾਡੇ ਚੈਨਲ ਦੇ ਨਾਲ ਜ਼ਰੂਰ ਸਾਂਝੇ ਕਰਿਓ। ਬਾਕੀ ਸਾਡੇ ਚੈਨਲ ਦੇ ਜ਼ਰੀਏ ਹਰੇਕ sikh kaum ਨੂੰ ਇਹੀ ਬੇਨਤੀ ਹੈ ਕਿ ਸ਼ਹੀਦੀ ਦਿਹਾੜੇ ਚੱਲ ਰਹੇ ਹਨ, ਸਾਨੂੰ ਕਿਸੇ ਵੀ ਤਰ੍ਹਾਂ ਦੀ ਹੁੱਲੜਬਾਜ਼ੀ ਨਹੀਂ ਕਰਨੀ ਚਾਹੀਦੀ, ਕੋਈ ਵੀ ਖੁਸ਼ੀ ਨਹੀਂ ਮਨਾਉਣੀ ਚਾਹੀਦੀ।